ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ ਕੋਟਕਪੂਰਾ ਨੇੜੇ। ਦੱਸ ਦਈਏ ਕਿ ਬੇਹੱਦ ਹੀ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਤੇ ਅੱਠ ਦੇ ਕ- ਅ, ਕਰੀਬ ਹੈ ਜੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਜੀ- ਜੀ ਹਾਂ, ਕੋਟਕਪੂਰਾ ਦੇ ਨਜ਼ਦੀਕ ਪਿੰਡ ਪੰਜਗਰਾਈ ਖੁਰਦ ਨੇੜੇ ਹਾਦਸਾ ਹੋਇਆ। ਟਾਟਾ ਐਸ ਅਤੇ ਟਰਾਲੀ ਵਿਚਕਾਰ ਭਿਆਨਕ ਟੱਕਰ ਹੋਈ। ਦੋ ਔਰਤਾਂ ਸਮੇਤ ਪੰਜ ਵਿਅਕਤੀ ਦੀ ਮੌਤ ਹੋਈ ਹੈ, ਜਦਕਿ ਅੱਠ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਇਹਨਾਂ ਨੂੰ ਫਰੀਦਕੋਟ ਤੇ ਕੋਟਕਪੂਰਾ ਦੇ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ। ਇਹ ਵਿਅਕਤੀ ਮੁਕਤਸਰ ਦੇ ਪਿੰਡ ਮਰਾੜ ਕਲਾਂ ਦੇ ਵਸਨੀਕ ਸੀ, ਜੋ ਬਾਘਾ ਪੁਰਾਣਾ ਦੇ ਪਿੰਡ ਨਿਗਾਹਾ ਵਿੱਚ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਤੋਂ ਬਾਅਦ ਵਾਪਸ ਆ ਰਹੇ ਸੀ। ਪੰਜਗਰਾਈ ਖੁਰਦ ਨੇੜੇ ਸਾਹਮਣੇ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਵਾਹਨ ਨੇ ਟੱਕਰ ਮਾਰ ਦਿੱਤੀ। ਮ੍ਰਿਤਕਾਂ ਦੀ ਪਛਾਣ ਸੁਖਦੇਵ ਰਾਜ, ਲਵਪ੍ਰੀਤ, ਕਰਮਜੀਤ ਕੌਰ, ਕਰਮਜੀਤ ਕੌਰ ਪਤਨੀ ਸੁਖਚੈਨ ਸਿੰਘ, ਦੀਪਕ ਕੁਮਾਰ ਸ਼ਾਮਲ ਨੇ। ਸਾਰੇ ਮ੍ਰਿਤਕ ਮੁਕਤਸਰ ਦੇ ਪਿੰਡ ਮਰਾੜ ਕਲਾਂ ਦੇ ਰਹਿਣ ਵਾਲੇ ਨੇ। ਇਸ ਮੌਕੇ ਮ੍ਰਿਤਕ ਔਰਤ ਦੇ ਪਤੀ ਸੁਰੇਸ਼ ਕੁਮਾਰ ਨੇ ਦੱਸਿਆ ਕਿ ਮੱਥਾ ਟੇਕ ਕੇ ਵਾਪਸ ਪਰਤਦੇ ਸਮੇਂ ਹਾਦਸਾ ਵਾਪਰਿਆ। ਸੋ ਦੱਸ ਦਈਏ ਕਿ ਬੇਹੱਦ ਹੀ ਮੰਦਭਾਗੀ ਖਬਰ ਹੈ ਜੋ ਸਵੇਰੇ ਅ, ਤੜਕਸਾਰ ਹੀ ਇਹ ਜੋ ਹਾਦਸਾ ਹੈ ਕੋਟਕਪੂਰਾ ਨੇੜੇ ਪੰਜਗਰਾਈ ਦੇ ਕੋਲੇ ਵਾਪਰਿਆ ਹੈ, ਜਿਸ ਦੇ ਵਿੱਚ ਕਿ ਪੰਜ ਲੋਕਾਂ ਦੀ ਦਰਦਨਾਕ ਮੌਤ ਹੋਈ ਹੈ।
ਸੁਰੇਸ਼ ਕੁਮਾਰ ਜੀ, ਕੀ ਭਾਣਾ ਬੀਤਿਆ ਹੈ?
ਹੁਣ ਅਸੀਂ ਅਸੀਂ ਆ ਰਹੇ ਸੀ ਜੀ ਅੱਗੋਂ ਜੀ, ਅਸੀਂ ਆਪਦੀ ਸਾਈਡ ਬਾਬੇ ਪੀਰ ਨਿਗਾਹੇ ਤੋਂ ਆ ਰਹੇ ਸੀਗੇ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ ਆਪਦੀ ਸਾਈਡ ਤੇ ਅੱਗੋਂ ਸੀ ਜਦ ਟਰਾਲਾ ਦੇਖਿਆ, ਅਸੀਂ ਰੋਕ ਚੁੱਕੇ ਸੀਗੇ ਜੀ।
ਤੁਸੀਂ ਕਾਹਦੇ ਤੇ ਸੀ?
ਅਸੀਂ ਛੋਟੇ ਹਾਥੀ ਤੇ ਸੀਗੇ ਜੀ। ਸਾਨੂੰ ਇੱਕੇ ਵਾਰੀ ਜਦ ਟਰਾਲੇ ਨੇ ਫੇਟ ਮਾਰੀ, ਚੱਕ ਕੇ ਸਾਡੀ ਦੋਵੇਂ ਪਾਸੇ ਖੇੜਤੇ ਜੀ। ਅਗਲਾ ਪਾਸਾ ਅੱਡ ਕਰਤਾ, ਪਿਛਲਾ ਅੱਡ ਕਰਤਾ ਜੀ। ਇਹਦੇ ਵਿੱਚ ਸਾਡੀ ਪੰਜ ਜਣਿਆਂ ਦੀ ਮੌਤ ਹੋ ਚੁੱਕੀ ਹੈ ਜੀ। ਇੱਕ ਮੇਰੀ ਵਾਈਫ ਦੀ, ਦੋ ਮੇਰੇ ਯਾਰ ਦੋਸਤ ਸੀ, ਇੱਕ ਡਰਾਈਵਰ ਦੀ। ਇਸ ਪੰਜ ਜਣੇ ਇਸ ਤੱਕ ਤੋਂ ਮੌਤ ਚੁੱਕੇ ਆ। ਇੱਕੋ ਪਿੰਡ ਦੇ ਸੀਗੇ ਜੀ, ਮਰਾੜ ਕਲਾਂ ਦੇ ਜੀ।
ਤੁਸੀਂ ਵੀ ਸਵਾਰ ਸੀ ਉਹਦੇ ਵਿੱਚ?
ਹਾਂਜੀ, ਮੈਂ ਵੀ ਸਵਾਰ ਸੀ ਉਸ 'ਚ।
ਬਾਕੀਆਂ ਸੱਟਾਂ ਵੀ ਵੱਜੀਆਂ?
ਸੱਟਾਂ ਵੀ ਵੱਜੀਆਂ ਜੀ।
ਕਿੰਨੇ ਬੰਦੇ ਸਵਾਰ ਸੀ ਉਹਦੇ ਵਿੱਚ?
ਤਕਰੀਬਨ ਜੀ ਬੰਦੇ ਅਸੀਂ ਦਸ ਗਿਆਰਾਂ ਬੰਦੇ ਸੀ, ਵਿੱਚ ਬੱਚੇ ਸੀਗੇ ਜੀ, ਤਿੰਨ ਚਾਰ ਬੱਚੇ ਸੀਗੇ।
ਕੋਈ ਜ਼ਖਮੀ ਵੀ ਹੋਏ?
ਜ਼ਖਮੀ ਸਾਰੇ ਹੀ ਹੋਏ ਆ ਜੀ।
ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈਗਾ ਜੀ।
ਤੇ ਉਹ ਟਰੱਕ ਵਾਲਾ?
ਟਰੱਕ ਵਾਲਾ ਜੀ ਉੱਥੇ ਹੀ ਸੀਗਾ ਜੀ, ਦੇਖੋ ਫੜਿਆ ਹੋਇਆ ਹੈਗਾ ਜੀ।
ਇਹ ਰਾਤ ਕਰੀਬ ਇੱਕ ਡੇਢ ਵਜੇ ਦਾ ਸਮਾਂ ਸੀ। ਪਿੰਡ ਮਰਾੜ ਕਲਾਂ, ਮੇਰਾ ਪਿੰਡ ਮਰਾੜ ਕਲਾਂ, ਉੱਥੋਂ ਦੇ ਚੌਦਾਂ ਪੰਦਰਾਂ ਪੰਦਰਾਂ ਆਦਮੀ, ਔਰਤਾਂ, ਬੱਚੇ ਪੀਰ ਨਿਗਾਹੇ ਵਾਲਾ ਜਿਹੜਾ ਬਾਬਾ ਨਿਗਾਹੇ ਵਾਲੇ ਦਾ ਡੇਰਾ, ਉੱਥੋਂ ਜਾ ਕੇ ਆ ਰਹੇ ਸੀ। ਰਸਤੇ ਦੇ ਵਿੱਚ ਪੰਜਗਰਾਈ ਹੱਦ ਆ ਜਿਹੜੀ, ਉਹਦੇ ਕੋਲੇ ਇੱਕ ਭਰਿਆ ਹੋਇਆ ਘੋੜਾ ਟਰਾਲਾ, ਉਹਦੇ ਨਾਲ ਇਹਨਾਂ ਦੀ ਟੱਕਰ ਹੋਈ ਹੈ ਤੇ ਕੁਛ ਉੱਥੇ ਮੌਤਾਂ ਹੋ ਗਈਆਂ। ਹੁਣ ਤੱਕ ਪੰਜ ਜਣਿਆਂ ਦੀ ਮੌਤ ਹੋ ਚੁੱਕੀ ਹੈ। ਬੜਾ ਭਿਆਨਕ ਹਾਦਸਾ ਸੀ।
ਮਰਨ ਵਾਲਿਆਂ ਦੀ ਕੀ ਡਿਟੇਲ ਉਹਦੇ ਵਿੱਚ? ਕਿੰਨੇ ਬੱਚੇ ਵੀ ਸੀ ਜਾਂ ਸਾਰੇ?
ਦੋ ਲੇਡੀਜ਼ ਆ, ਤਿੰਨ ਆਦਮੀ ਆ, ਨੌਜਵਾਨ ਹੀ ਆ ਸਾਰੇ।
ਤੇ ਉਹ ਕਿੰਨੇ ਬੰਦੇ ਸਵਾਰ ਸੀ ਉਹਦੇ ਵਿੱਚ?
ਇਹ ਨਹੀਂ ਮੈਨੂੰ ਪਤਾ ਕਿੰਨੇ ਬੰਦੇ, ਮੈਂ ਇੱਥੇ ਆਇਆ, ਮੈਨੂੰ ਇਹ ਨਹੀਂ ਪਤਾ।
ਠੀਕ ਹੈ।